ਹੈਲੋ ਗਾਇਸ, ਆਪਾਂ ਚੱਲੇ ਆ ਜੀ ਹੁਣ ਥਰੈਡਿੰਗ ਕਰਾਉਣ ਤੇ ਥਰੈਡਿੰਗ ਬਹੁਤ ਮੋਟੀ ਮੋਟੀ ਹੋਈ ਪਈ ਆ। ਤੇ ਅੱਜ ਮੈਂ ਸਵੇਰ ਦੀ ਉੱਠੀ ਹੋਈ ਆ, ਫੋਨ ਆ ਗਿਆ ਪਾਸਪੋਰਟ ਵਾਲਿਆਂ ਦਾ ਕਿ ਇਨਕੁਆਰੀ ਆਈ ਆ। ਤੇ ਹੁਣ ਵੱਜ ਚੁੱਕੇ ਨੇ ਸਵੇਰ ਦੇ ਸਾਢੇ ਦਸ ਤੇ ਹਜੇ ਤੱਕ ਪਹੁੰਚੇ ਨਹੀਂ। ਤੇ ਕਾਫੀ ਦਿਨ ਤੋਂ ਬਿਮਾਰ ਹੋਣ ਕਰਕੇ ਮੂੰਹ ਮੱਥਾ ਖਰਾਬ ਹੋਇਆ ਹੋਇਆ ਗਾ।
ਆ ਬਾਬਾ ਪੀਜ਼ਾ ਮੈਨੂੰ ਦੇ ਦੇ।
ਤੇ ਉਰਵਸ਼ੀ ਝਾੜੂ ਚੱਕੀ ਫਿਰਦੀ ਹੈ, ਪਤਾ ਨਹੀਂ ਕੀ
ਤੁਹਾਡਾ ਵਾ?
ਬੋਤਲਾਂ ਲੈ ਕੇ ਜਾਣਾ ਮੈਂ
ਕਰਦੀ ਫਿਰਦੀ ਹੈ ਨੂੰਹ ਰਾਣੀ ਸਾਡੀ।
ਇੱਥੇ ਦਿਖਦਾ ਨਹੀਂ ਨਾ, ਫਿਰ ਬੋਤਲਾਂ ਸਹੀ ਹੈ।
ਤੇ ਉਰਵਸ਼ਾ ਕੀ ਕਰਦਾ ਸੀ ਮੇਰਾ ਬੱਚਾ?
ਯਾਰ ਮੰਮੀ ਨਾ, ਮੈਂ ਪਾ ਦੋ।
ਨਾ ਯਾਰ ਮੰਮੀ, ਨਾ ਮੰਮੀ, ਯਾਰ ਨਹੀਂ, ਯਾਰ ਨਹੀਂ ਯਾਰ।
ਮੈਂ ਨਹੀਂ।
ਹੱਥ 'ਚ ਝਾੜੂ ਫੜਿਆ ਹੋਇਆ।
ਫੇਰ ਕੀ ਹੋ ਗਿਆ? ਉਰਵਸ਼ੀ ਕਹਿੰਦੀ ਨਾ ਮੰਮੀ, ਘਰ ਦਾ ਕੰਮ ਤਾਂ ਕਰਨਾ ਹੀ ਹੈ ਪੁੱਤਰ। ਮੂਡ ਨਹੀਂ ਹੈਗਾ ਉਹਦਾ ਵੀਡੀਓ ਬਣਾਉਂਦਾ, ਉਹਨੇ ਸੋਹਣੇ ਸੋਹਣੇ ਬਣ ਕੇ ਆਉਣਾ ਹੁੰਦਾ ਵੀਡੀਓ 'ਚ ਮੂਹਰੇ।
ਤੁਸੀਂ ਵਲੌਗ ਉਹ ਚ ਬਣਾਓ।
ਕਿਹਦੇ ਵਿੱਚ?
ਮੈਂ ਡਿਲੀਟ ਕਰ ਦੇਣੀ ਆ।
ਐਦਾਂ ਕਿੱਦਾਂ ਕਰ ਦੇਣੀ ਆ? ਆਹ ਦੇਖ ਲਾ ਫਿਰ, ਦੇ ਤੇਰਾ ਫੋਨ ਦੇ ਮੈਨੂੰ ਲਾ ਕੇ। ਆ ਕਹਿੰਦੀ ਮੰਮੀ ਆਈਫੋਨ 'ਚ ਬਣਾਉਣੀ, ਇਹਦੇ 'ਚ ਨਹੀਂ ਬਣਾਉਣੀ।
ਹਾਲੇ ਨਹੀਂ ਬਣਾਉਣੀ ਬਣਾਉਣੀ ਮੰਮੀ ਨੂੰ ਬੋਲ ਆਨਸਰ।
ਮੈਂ ਤਾਂ ਇਹਦੇ 'ਚ ਹੀ ਬਣਾਉਣੀ ਹੈਗੀ। ਤੇ ਮੈਂ ਚੱਲੀ ਹਾਂ ਜੀ ਪਾਰਲਰ ਤੇ ਥਰੈਡਿੰਗ ਕਰਾ ਕੇ ਆਉਣੀ ਆ। ਤੇ ਉਰਵਸ਼ੀ ਲੱਗੀ ਆ ਸੋਫੇ ਝਾੜਨ, ਉੱਪਰ ਡੌਗੀ ਬੈਠ ਗਿਆ ਸੀਗਾ। ਇਹ ਬੈਠੇ ਨੇ ਅਵਤਾਰ ਭੱਟੀ ਜੀ। ਇਹਨਾਂ ਨੂੰ ਮੈਂ ਬੁਲਾਇਆ ਕਿ ਮੈਨੂੰ ਨਾਲ ਲੈ ਕੇ ਚੱਲੋ ਵੀ ਪਾਰਲਰ, ਮੇਰੀ ਲੱਤ ਦੁਖਦੀ ਹੈ, ਥਰੈਡਿੰਗ ਕਰਾਉਣ ਜਾਣਾ। ਤੇ ਹੁਣ ਚੱਲਦੇ ਦੇਖਦੇ ਹਾਂ ਗਗਨ ਪਾਰਲਰ ਵਾਲੀ ਆਈ ਹੈ ਕਿ ਨਹੀਂ ਆਈ। ਤੇ ਤਿੰਨ ਦਿਨ ਹੋ ਗਏ ਪੱਟੀ ਬੰਨੀ ਸੀ ਤੇ ਹੁਣ ਥੋੜ੍ਹਾ ਜਿਹਾ ਠੀਕ ਲੱਗਦਾ, ਵੈਸੇ ਇੰਨਾ ਠੀਕ ਨਹੀਂ ਹੈਗਾ।
ਉਹ ਘੱਟ ਵੜਦੇ ਹੁੰਦੇ ਤੇਰੇ ਬਾਲ ਵੀ ਦੇਖ ਲਓ ਘੱਟ ਆ।
ਤੇ ਉਰਵਸ਼ੀ ਬਹੁਤ ਆਪਣੇ ਡਾਲਰ ਤੋਂ ਦੁਖੀ ਹੋਈ ਵੀ ਹੈ, ਸਾਨੂੰ ਬੜਾ ਤੰਗ ਕੀਤਾ, ਉਹ ਹਟਦਾ ਨਹੀਂ ਸੋਫੇ ਤੇ ਬਹਿਣੋਂ। ਤੇ ਹੁਣ ਕਰੀਏ ਵੀ ਕੀ ਤੇ ਕਰੀਏ ਕੀ ਕਰੀਏ? ਤੇ ਚੱਲਦੇ ਆਂ ਜੀ ਮੋਟੀਆਂ ਮੋਟੀਆਂ ਆਸੇ ਪਾਸੇ। ਐਦਾਂ ਥਰੈਡਿੰਗ ਹੋਈ ਪਈ ਜਿਵੇਂ ਕੱਟੇ ਦੇ ਵਾਲ ਹੁੰਦੇ ਆ, ਐਦਾਂ ਦਾ ਮੋਟੇ ਮੋਟੇ ਨਹੀਂ ਹੁੰਦੇ, ਕੱਟੇ ਦੀਆਂ ਸੇਲੀਆਂ ਮੋਟੀਆਂ ਮੋਟੀਆਂ ਐਦਾਂ ਹੋਈਆਂ ਪਈਆਂ ਨੇ।
ਡਾਲਰ ਤਾਂ ਭਾਈ ਮਾਲਕ ਆ ਘਰ ਦਾ। ਡਾਲਰ ਦੇ ਤੇ ਨੌਕਰ ਰੱਖੇ ਸਾਰਿਆਂ ਨੂੰ, ਹਨਾ?
ਨੇਲ ਵੀ ਸਾਰੇ ਖਰਾਬ ਹੋਏ ਪਏ ਆ, ਕਟਿੰਗ ਕਰਨ ਵਾਲੀ ਹੋਈ ਪਈ ਆ ਸਾਰੀ।
ਉਹ ਡਾਲਰ ਨੇ ਨੌਕਰ ਰੱਖੇ,
ਤੇ ਬਿਮਾਰ ਹੁੰਦਾ ਬੰਦਾ ਕੁਛ ਚੰਗਾ ਨਹੀਂ ਲੱਗਦਾ ਹੈਗਾ।
ਡਾਲਰ ਕੰਮ ਕਰਾਉਂਦਾ ਸਾਰਿਆਂ ਨੂੰ।
ਤੇ ਚਲੋ ਜੀ ਫਿਰ ਆਪਾਂ ਛੋਟਾ ਜਿਹਾ ਬਲੌਗ ਪਾਵਾਂਗੇ, ਨਿੱਕਾ ਜਿਹਾ ਇਹ।
ਚੰਗਾ ਨਹੀਂ ਲੱਗਦਾ ਹੁੰਦਾ ਘਰ
ਤੁਹਾਡਾ ਲੱਗਦਾ ਇਹ ਲੋਕਾਂ ਨੂੰ ਟੈਨਸ਼ਨ ਲੋਕ ਬਹੁਤ ਕਰਦੇ ਆ।
ਤੇ ਆਦੇ ਹੁਣ ਤਾਂ ਲੱਤ ਮੁੜਨ ਲੱਗ ਗਈ ਮੇਰੀ ਲੱਤ। ਤੇ ਹਾਏ, ਮੈਂ ਤਾਂ ਉਡੀਕ ਰਹੀ ਹਾਂ ਉਹਨਾਂ ਨੂੰ ਆ ਜਾਣ ਤੇ ਮਿਲਦੇ ਆ।
ਇਹ ਸਾਨੂੰ ਸਾਨੂੰ ਨਾਰਮਲ ਚੀਜ਼ਾਂ ਲੱਗਦੀਆਂ ਨਾ, ਤੇ ਲੋਕੀ ਇਸ ਚੀਜ਼ ਤੋਂ ਮੰਨਦੇ ਆ।
ਚੱਕਣੇ।
ਉਹ ਜਿਨ੍ਹਾਂ ਨੇ ਮਿਹਨਤ ਕਰਨੀ ਆ, ਕਿੰਨੀ ਕਰ ਰਹੇ ਨੇ ਵਿਚਾਰੇ ਲੇਡੀਜ਼। ਹੂੰ ਤੇ ਆਪਾਂ ਹੁਣ ਚੱਲ ਪਏ ਆ, ਥਰੈਡਿੰਗ ਕਰਵਾ ਲਈ ਆ ਘਰੇ। ਦੇਖੋ ਜਿਨ੍ਹਾਂ ਨੇ ਮਿਹਨਤ ਕਰਨੀ ਹੈ ਨਾ, ਗਾਤਰਾ ਪਾਇਆ ਹੋਇਆ ਵਿਚਾਰੀ ਦੇ, ਪਿੱਛੇ ਰਹਿ ਗਏ, ਮਤਲਬ ਇਸ ਤਾਂ ਨਹੀਂ ਹੈਗੇ। ਤੇ ਕਰਦੇ ਨੇ ਵਿਚਾਰੀ ਬੋਲ ਬੋਲ ਕੇ ਮਿਹਨਤ ਨਾਲ। ਤੇ ਆਪਾਂ ਜਾ ਰਹੇ ਹਾਂ ਹੁਣ ਥਰੈਡਿੰਗ, ਵਾਪਸ ਜਾ ਰਹੇ ਥਰੈਡਿੰਗ ਕਰਕੇ।
ਜੀਤ ਰੋਡ ਵੱਲ ਦੀ ਜਾ ਰਿਹਾ, ਸ਼ਾਰਟਕਟ ਵੱਲ ਦੀ। ਮੈਂ ਪਹਿਲਾਂ ਬਣਾ ਰਹੀ ਸੀ ਤੇ ਬਲੌਗ ਤੇ ਮੈਂ ਵੇਖਿਆ ਨੀਗਾ, ਕੈਮਰਾ ਛੱਡਿਆ ਨਹੀਂ ਤੇ ਉਹੀ ਗੱਲਾਂ ਕਰਦੀ ਗਈ ਤੁਹਾਡੇ ਨਾਲ। ਥ੍ਰੈਡਿੰਗ ਆਪਾਂ ਕਰਵਾ ਕੇ ਆ ਗਏ ਆ ਜੀ ਤੇ ਮੌਸਮ ਸੋਹਣਾ ਗਾ ਤੇ ਚਿਪ ਚਪਾਹਟ ਹੈ ਨਹੀਂ ਮੌਸਮ ਦੇ ਵਿੱਚ ਤੇ ਵਧੀਆ ਗਾ। ਜੀਤ ਰੋਡ ਵੱਲ ਦੀ ਜਾਂਦੇ ਹੈਗੇ ਤੇ ਥ੍ਰੈਡਿੰਗ ਹੋ ਗਈ ਆ। ਬਾਹਲੇ ਹੋਏ ਪਏ ਸੀ ਵਾਲ, ਐਂ ਜਦੋਂ ਜੇ ਥ੍ਰੈਡਿੰਗ ਨਹੀਂ ਹੁੰਦੀ ਐਂ ਲੱਗਦਾ ਹੁੰਦਾ ਜਿਵੇਂ ਨਾ ਕੱਟੇ ਦੀਆਂ ਸੇਲੀਆਂ ਹੁੰਦੀਆਂ, ਐਂ ਲੱਗਣ ਲੱਗ ਜਾਂਦੀਆਂ ਮੈਨੂੰ ਤਾਂ ਸੇਲੀਆਂ। ਤੇ ਪਹੁੰਚ ਰਹੇ ਆ ਘਰੇ, ਦੇਖਦੇ ਆ ਕੀ ਮਾਹੌਲ ਆ। ਉਰਵਸ਼ੀ ਦੀ ਵਿਚਾਰੇ ਚੁੱਕ ਪਈ ਹੋਈ ਆ, ਕਿਵੇਂ ਕੰਮ ਕਰ ਰਹੀ ਆ ਉਹ। ਹੌਲੀ ਹੌਲੀ ਉਹਨੂੰ ਮੈਂ ਕਿਹਾ ਕਰ ਲਈ, ਜਿੰਨਾ ਹੁੰਦਾ ਕਰ ਲਾ, ਬਾਕੀ ਰੱਖ ਲਿਆ ਕਰ। ਤੇ ਆ ਗਿਆ ਜੀ ਰਾਧੇ ਸ਼ਾਮ ਦੀ ਦੁਕਾਨ ਤੇ। ਉਰਵਸ਼ੀ ਦਾ ਫੋਨ ਆ ਗਿਆ ਰਾਹ 'ਚ ਕਿ ਸਬਜ਼ੀ ਲੈ ਕੇ ਆਈ ਮੰਮੀ। ਤੇ ਸਾਡੇ ਪੁਰਾਣੇ ਗਵਾਂਢੀ ਨੇ ਇਹ, ਤੇ ਅੱਜ ਮੈਂ ਤਾਂ ਮੈਨੂੰ ਲੱਗਦਾ ਕਾਫੀ ਸਾਲਾਂ ਬਾਅਦ ਇਹਨਾਂ ਦੁਕਾਨ ਤੇ ਆਈ ਹਾਂ ਹਨਾ, ਮੈਂ ਘੱਟ ਹੀ ਆਉਣੀ ਹੈਗੀ ਮਾਰਕੀਟ ਦੇ ਵਿੱਚ। ਤੇ ਰਾਧੇ ਤੇਰਾ ਨਾਮ ਆ? ਉਹਦਾ ਨਾਂ ਕੱਲੂ, ਤੱਲੂ ਤੱਲੂ ਤੱਲੂ। ਇਹ ਸਾਡੇ ਗਵਾਂਢੀ ਨੇ, ਛੋਟੇ ਛੋਟੇ ਹੁੰਦੇ ਸੀ ਵਿਚਾਰੇ ਇਹ। ਤੇ ਅੱਜ ਪਹਿਲੀ ਵਾਰ ਮੈਂ ਸਬਜ਼ੀ ਲੈ ਕੇ ਆਉਂਗੀ ਇਹਨਾਂ ਕਿੰਨੇ ਚਿਰ ਬਾਅਦ। ਰਾਧੇ ਸ਼ਾਮ ਕੱਲੂ ਲੈਨੇ ਆ ਸਬਜ਼ੀ। ਸਬਜ਼ੀ ਦਾ ਰੇਟ ਚੱਕਿਆ ਪਿਆ ਹੋਣਾ ਤੁਸੀਂ ਤਾਂ ਬਈ। ਘੱਟ ਹੀ ਲਾਉਂਗਾ ਜਿਹੜਾ ਵੀ ਰੇਟ ਲਾਉਂਗਾ, ਘੱਟ ਲਾਉਣ ਵਾਲੀ ਚੀਜ਼ ਨਹੀਂ ਹੈਗੀ ਤੂੰ ਬਈ।
ਕੌਣ ਹੈ ਜੀ? ਕੀ ਹੈ?
ਮੈਂ ਮੈਂ ਬਣਾ ਰਹੀ ਹਾਂ ਬਲੌਗ ਤੁਹਾਡਾ, ਪਾਉਂ ਵਿੱਚ ਉਹਦੇ ਵੀ ਸਬਜ਼ੀ ਸਾਨੂੰ ਮਹਿੰਗੀ ਲਾਉਂਦੇ ਆ।
ਅੱਛਾ, ਉਹ ਤਾਂ ਪਾ ਦੇ, ਉਹ ਤਾਂ ਕਿਵੇਂ ਮਰਜ਼ੀ।
ਤੇ ਅਰਬੀ ਦੱਸ ਕਿਵੇਂ ਲਾਈ ਆ?
ਸੱਤਰ ਰੁਪਏ।
ਸੱਤਰ ਰੁਪਏ ਕਿਲੋ ਅਰਬੀ ਆ ਬਈ ਇਹਨਾਂ ਨੇ। ਕੱਦੂ ਅੱਸੀ ਹੋਣੇ ਆ ਨਾ?
ਨਹੀਂ, ਸਾਡੇ ਸੱਠ ਰੁਪਏ।
ਸੱਠ ਰੁਪਏ ਆ। ਆ ਮੈਨੂੰ ਪਹਿਲੀ ਵਾਰ ਘੱਟ ਰੇਟ ਦੱਸਿਆ ਕੱਲੂ ਨੇ ਵੀ, ਸੱਠ ਰੁਪਏ ਕੱਦੂ ਨੇ।
ਪੰਜਾਹ ਦੇ ਕਿਲੋ ਕਿਲੋ ਭਾਈ।
ਕੱਦੂ ਸੋਹਣੇ ਆ, ਹਰੇ ਹਰੇ ਨੇ।
ਕਿੰਨੇ ਦੇ?
ਤੇ
ਤਾਜ਼ੀ ਸਬਜ਼ੀ ਸਾਰੀ ਅੱਜ
ਕਿਲੋ
ਗੋਭੀ ਹੁਣ ਪਤਾ ਨਹੀਂ ਬਾਏ ਚੜ੍ਹਦੀ ਆ।
ਤਾਂ।
ਹੂੰ ਚਲੋ ਲੈਨੇ ਆ।
ਕਿੰਨੇ ਬਾਈ? ਕਿਲੋ
ਚਲੋ ਐਂ ਕਰੋ, ਮੈਂ ਤਾਂ ਆਪਣੇ ਲਈ ਲੈ ਲਿਆ ਕੱਦੂ, ਠੀਕ ਆ, ਮੈਂ ਕੱਦੂ ਖਾਣੀ ਆ। ਤੇ ਅੱਧਾ ਕਿਲੋ ਅਰਬੀ ਦੇ ਦੇ, ਦੋਨੇ ਜਾਣੇ ਖਾ ਲੈਣਗੇ ਉਹ।
ਪਚਵੰਜਾ ਦੇ ਹੋ ਗਏ ਬਾਰਾਂ।
ਉਹਨਾਂ ਨੇ ਉਰਵਸ਼ੀ ਤੇ ਗਿਫਟੀ
ਇੱਕੀ ਗੱਲਾਂ ਨਾ ਨਾ।
ਕੱਲਾ ਆਉਂਦਾ ਹੁੰਦਾ, ਉਹ ਫਰੂਟ ਫੜ ਲੈਂਦੇ ਆ। ਲਓ ਜੀ, ਅਸੀਂ ਅਰਬੀ ਵੀ ਲੈ ਲਈ ਆ, ਕੱਦੂ ਵੀ ਲੈ ਲਏ ਨੇ ਤੇ ਤੋਰੀ ਵੀ ਲੈ ਲਈ ਆ, ਸੇਬ ਵੀ ਲੈ ਲਿਆ, ਪਿਆਜ਼ ਵੀ ਲੈ ਲਏ ਆ। ਤੇ ਹੁਣ ਵੇਖਦੇ ਆ ਕਿੰਨਾ ਕੁ ਬਿੱਲ ਬਣਾਉਂਦਾ ਗਾ। ਤੱਲੂ ਦੇ ਲਾ ਕਹਿੰਦਾ ਇੱਥੇ ਆਉਂਦੀ ਹੁੰਦੀ ਆ ਭਾਬੀ, ਗਿਫਟੀ ਆਉਂਦਾ ਹੁੰਦਾ ਲੈਣ ਸਬਜ਼ੀ। ਤੇ ਤੇਰੀ ਬਹੂ ਕਿਵੇਂ ਪਹਿਲਾਂ ਦੱਸ,
ਵਧੀਆ ਬਹੂ ਮੇਰੀ ਤਾਂ।
ਕੰਮ ਕੁਮ ਕਰਦੀ ਆ ਕਰਦਾ ਕਿ ਨਹੀਂ?
ਪੂਰਾ ਕੰਮ ਕਰੂਗੀ, ਕੰਮ ਕਰਨ ਵਾਸਤੇ ਲੈਣਾ, ਹੋਰ ਕੋਈ ਜੌਬ ਕਰਾਣੀ ਮੈਂ।
ਹੈਂ ਆਏ ਸਹੀ ਗੱਲ ਆ, ਕੰਮ ਕਰਨ ਵਾਸਤੇ ਲਿਆਂਦੀ ਆ, ਦੇਖ ਲਓ ਕੱਲੂ ਕਹਿੰਦਾ। ਤੇ ਕਿੰਨੇ ਦਾਣੇ ਬਣ ਗਏ ਪੈਸੇ ਦੱਸ ਮਾੜਾ ਜਿਹਾ। ਪੈਸੇ ਦੇਖਦੇ ਬਿੱਲ ਕਿੰਨਾ ਬਣ ਗਿਆ। ਲਈ ਅੱਧਾ ਅੱਧਾ ਕਿਲੋ ਸਬਜ਼ੀ, ਜ਼ਿਆਦਾ ਨਹੀਂ ਲਈ ਕਿਉਂਕਿ ਘਰ 'ਚ ਤਿੰਨ ਜਾਣੇ ਆ ਖਾਣ ਵਾਲੇ। ਡਿਊਟੀ ਚਲੀ ਗਈ ਹੈ ਚੰਡੀਗੜ੍ਹ।
ਮੈਂ ਆਪਣੇ ਲਈ ਹਰੀਆਂ ਸਬਜ਼ੀਆਂ ਲਈਆਂ ਨੇ ਤੇ ਕਰੇਲੇ, ਕਰੇਲੇ ਵੀ ਸੋਹਣੇ ਆ। ਫਰਨੈਲ ਲੈ ਲਈ ਤਾਂ ਕਿੰਨੇ ਦੀ ਆਈ? ਇੱਕ ਪਾਸੇ ਹੋਰ ਵਿੱਚ ਦਾ ਫੋਨ ਆ ਗਿਆ ਵੀ ਫਰਨੈਲ ਲੈ ਲਓ, ਸਬਜ਼ੀ ਲੈ ਲਓ। ਤੇ ਕੱਲੂ ਕਿੰਨੇ ਪੈਸੇ ਬਣ ਗਏ ਦੱਸ?
ਤਿੰਨ ਸੌ ਚਾਲੀ ਰੁਪਏ ਕਿਲੋ।
ਤਿੰਨ ਸੌ ਚਾਲੀ ਰੁਪਏ। ਚੱਕ ਦੇ ਫੱਟੇ। ਅੱਧੀ ਤੱਕ ਤਾਂ ਮੈਂ ਸਬਜ਼ੀ ਲਈ ਹੈ ਯਾਰ, ਪੈਸੇ ਤਾਂ ਬਾਹਲੇ ਬਣਾਤੇ ਹੈ ਕੱਲੂ।
ਦੋ ਕਿਲੋ ਪਿਆਜ਼ ਪਾਏ, ਸੇਬ ਪਾਈ, ਤੋਰੀ ਪਾਈ, ਕੱਦੂ ਪਾਇਆ,
ਅੱਛਾ, ਪਿਆਜ਼ ਵੀ ਸੀਗਾ, ਤੋਰੀ, ਕੱਦੂ, ਸੇਬ, ਅਰਬੀ, ਪਿਆਜ਼।
ਅਰਬੀ।
ਠੀਕ ਹੈ, ਚਲੋ ਕਰਦੇ ਆ, ਗੂਗਲ ਪੇ ਕਰ ਦਿੰਦੇ।